ਹਾਂਜੀ, ਖੜ੍ਹ ਜਾਓ, ਖੜ੍ਹ ਜਾਓ, ਖੜ੍ਹ ਜਾਓ, ਸਟਾਰਟ ਕਰ ਲਓ ਜੀ। ਐਦਾਂ ਹੁੰਦਾ ਸੀਗਾ ਜੀ ਚੇਤਕ ਸਕੂਟਰ ਸਟਾਰਟ ਜੀ। ਪਹਿਲਾਂ ਕਰਦੇ ਸੀ ਟੇਢਾ, ਐਦਾਂ ਟੇਢਾ ਕਰ ਲਿਆ, ਫੇਰ ਐਂ ਕਰਕੇ ਫੇਰ ਮਾਰਦੇ ਹੁੰਦੇ ਸੀ ਕਿੱਕ ਜੀ। ਚੇਤਕ ਦੇ ਵਿੱਚ ਆਹ ਚੱਲਦਾ ਹੁੰਦਾ ਸੀਗਾ ਜੀ। ਬਹੁਤ ਜ਼ਬਰਦਸਤ ਤੇ ਪੁਰਾਣੀ ਯਾਦ ਹੈ ਜੀ। ਜ਼ਰੂਰ ਕਰਿਓ ਕਮੈਂਟ ਜਿਨ੍ਹਾਂ ਜਿਨ੍ਹਾਂ ਨੇ ਚੇਤਕ ਸਕੂਟਰ ਟੇਢਾ ਕਰਕੇ ਚਲਾਇਆ ਜੀ। ਔਰ ਇੱਕ ਗੱਲ ਜ਼ਰੂਰ ਦੱਸਿਓ ਜੀ, ਜਦੋਂ ਅਸੀਂ ਸਕੂਟਰ ਟੇਢਾ ਕਰਦੇ ਸੀ, ਚੇਤਕ ਨੂੰ ਟੇਢਾ ਕਿਉਂ ਕਰਦੇ ਸੀ, ਕਿਉਂ ਸਟਾਰਟ ਹੋ ਜਾਂਦਾ ਸੀ? ਆਹ ਗੱਲ ਸਾਡੀ ਸਮਝ ਤਾਂ ਆਈ ਨਹੀਂ, ਜੇ ਤੁਹਾਡੀ ਸਮਝ 'ਚ ਹੈ ਤਾਂ ਜ਼ਰੂਰ ਕਰਿਓ ਕਮੈਂਟ ਜੀ। ਆਹ ਦੇਖੋ ਜੀ ਬਜਾਜ ਚੇਤਕ ਜੀ, ਪੁਰਾਣੀ ਯਾਦ ਜੀ। ਆਹ ਨੰਬਰ ਤੇ ਪਾਇਓ ਜੀ ਕੈਮਰਾ, PB 27 5945 ਜੀ, ਪੰਜਾਬੀ 'ਚ ਹੈ ਜੀ, PB 27 5945 ਜੀ। ਤੁਸੀਂ ਵੀ ਆਪਣੇ ਸਕੂਟਰ ਦਾ ਨੰਬਰ ਜਿਹੜਾ ਪੁਰਾਣਾ ਚੇਤਕ ਸੀ ਉਹਦਾ ਕਰਨਾ, ਕਿਸੇ ਹੋਰ ਦਾ ਨਹੀਂ। ਜੇਕਰ ਤੁਸੀਂ ਚੇਤਕ ਨਾਲ ਜੁੜੀਆਂ ਤੁਹਾਡੀਆਂ ਯਾਦਾਂ ਨਾ ਜੀ, ਤਾਂ ਉਹ ਆਪਣੇ ਪੁਰਾਣੇ ਚੇਤਕ ਦਾ ਸਕੂਟਰ ਨੰਬਰ ਜ਼ਰੂਰ ਦੱਸਿਓ ਜੀ। ਬਹੁਤਿਆਂ ਨੂੰ ਤਾਂ ਨੰਬਰ ਯਾਦ ਨਹੀਂ ਹੋਣਾ ਜੀ, ਮੈਨੂੰ ਨਹੀਂ ਲੱਗਦਾ ਯਾਦ ਹੋਊਗਾ ਜੀ।
ਨਹੀਂ ਯਾਦ ਹੋਣਾ ਜੀ, ਨਹੀਂ ਹੋਣਾ, ਹਾਂਜੀ।
ਪਰ ਬਹੁਤ ਜ਼ਬਰਦਸਤ ਬੰਦੇ ਹੈਗੇ ਐ, ਕਈਆਂ ਨੂੰ ਆਪਣੇ ਪਹਿਲੇ ਸਕੂਟਰ ਦਾ, ਪੁਰਾਣੇ ਸਕੂਟਰ ਦਾ ਨੰਬਰ ਯਾਦ ਹੁੰਦਾ ਜੀ।
ਹਾਂਜੀ।
ਬਾਈ ਜੀ, ਇਹ ਮਾਡਲ ਤਾਂ ਅਸੀਂ ਲੋਕ ਹੀ ਦੱਸਣਗੇ ਕਿਹੜਾ ਜੀ, ਠੀਕ ਹੈ ਨਾ ਜੀ? ਖੂਬ ਚਲਾਇਆ ਜੀ ਤੁਸੀਂ?
ਬਹੁਤ ਚਲਾਇਆ ਜੀ, ਬਹੁਤ ਚਲਾਇਆ।
ਪੂਰੀਆਂ ਯਾਦਾਂ ਜੁੜੀਆਂ ਹੋਈਆਂ।
ਪੂਰੀਆਂ ਯਾਦਾਂ ਜੁੜੀਆਂ ਜੀ ਇਹਦੇ ਨਾਲ। ਹਾਂਜੀ, ਹਾਂਜੀ।
ਆਹ ਜਿਹੜਾ ਨੰਬਰ ਕਿੱਥੇ ਦਾ ਸੀ, ਮੋਹਾਲੀ ਦਾ, ਕਿੱਥੇ ਦਾ, ਕੁਰਾਲੀ ਦਾ?
ਖਰੜ ਦਾ ਜੀ।
ਅੱਛਾ, ਖਰੜ ਦਾ।
ਹਾਂਜੀ।
ਇਹ PB 27 5945।
5945, ਹਾਂਜੀ।
ਅੱਛਾ, ਖਰੜ ਦਾ ਨੰਬਰ ਹੈ PB 27 ਜੀ।
ਖਰੜ ਦਾ। ਹਾਂਜੀ, ਹਾਂਜੀ, ਖਰੜ ਦਾ ਨੰਬਰ ਹੈ ਜੀ।
ਅੱਛਾ, ਦੇਖੋ ਜਿਹੜਾ PB 27 ਖਰੜ ਦਾ, ਰੋਪੜ ਜ਼ਿਲ੍ਹੇ 'ਚ ਸੀ ਉਦੋਂ ਖਰੜ।
ਹਾਂਜੀ, ਰੋਪੜ ਜ਼ਿਲ੍ਹੇ ਸੀਗਾ ਜੀ।
ਹਾਂ, ਰੋਪੜ ਜ਼ਿਲ੍ਹੇ ਦਾ ਕਿਆ ਨੰਬਰ ਹੁੰਦਾ ਸੀ, ਇਹ ਵੀ ਦੱਸਿਓ ਜੀ। ਰੋਪੜ ਵਾਲੇ ਜ਼ਰੂਰ ਕਰਨ ਕਮੈਂਟ ਜੀ ਕਿ ਰੋਪੜ 'ਚ ਜਦੋਂ ਆਪਾਂ ਸਕੂਟਰ ਦੀ ਰਜਿਸਟ੍ਰੇਸ਼ਨ ਕਰਾਉਂਦੇ ਸੀਗੇ, ਕਿਹੜੇ ਕਿਹੜੇ ਨੰਬਰ ਹੁੰਦੇ ਸੀ। ਇੱਕ ਦੱਸ ਦੇਣਾ ਤੁਹਾਨੂੰ ਥੋੜ੍ਹਾ ਜਿਹਾ, PUR ਵੀ ਹੁੰਦਾ ਸੀ ਇੱਕ ਨੰਬਰ ਜੀ।
PUR ਸਾਡੇ ਟਰੱਕ ਹੁੰਦਾ ਸੀ PUR 3011।
ਸ਼ੁਰੂ ਸ਼ੁਰੂ 'ਚ। ਹਾਂ, ਆਹ ਦੇਖੋ, ਆਹ ਦੇਖੋ।
ਹਾਂਜੀ, ਹਾਂਜੀ।
ਦੁਬਾਰਾ ਬੋਲਿਓ ਜੀ।
PUR 3011 truck ਤਾਂ ਜੀ ਸਾਡੇ ਕੋਲ।
ਅੱਛਾ, PUR 3011 ਜੀ।
ਡੀ ਮਾਡਲ ਗੱਡੀ ਤੀ।
ਡੀ ਮਾਡਲ ਗੱਡੀ ਸੀਗੀ ਜੀ। ਤੁਸੀਂ ਵੀ ਆਪਣੇ ਟਰੱਕਾਂ ਦਾ ਨੰਬਰ ਦੱਸ ਦਿਓ ਜੀ। ਬਾਈ ਜੀ ਨੇ ਦੱਸਤਾ ਜੀ, ਪਿੰਡ ਨਿਹੋਲਕੇ ਜੀ। ਬਾਈ ਜੀ, ਆਪਣਾ ਨਾਮ ਵੀ ਦੱਸ ਦਿਓ ਇਹਨਾਂ ਨੂੰ ਜੀ।
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ। ਸਾਡੇ ਡੈਡੀ ਦਾ ਨਾਮ ਅਜੀਤ ਸਿੰਘ ਤਾ ਜੀ। ਉਹਨਾਂ ਨੇ ਬਾਹਰਲੇ ਦੇਸ਼ ਤੋਂ ਆ ਕੇ, ਮਤਲਬ ਦੁਬਈ ਗਏ ਹੋਏ ਸੀਗੇ ਜੀ ਉਹ।
ਜੀ।
ਦੁਬਈ ਤੋਂ ਆ ਕੇ ਗੱਡੀ ਲਈ ਤੀ PUR 3011।
ਤੁਹਾਨੂੰ ਯਾਦ ਹੈ ਫਿਰ?
10 ਸਾਲ ਰੱਖੀ ਜੀ ਅਸੀਂ, ਉਹਦੇ ਪਰ ਮੈਂ ਸਿੱਖਿਆ, ਉਹਦੇ ਪਰ ਸਿੱਖ ਕੇ ਮੈਂ ਗੱਡੀ ਫਿਰ ਗੌਰਮੈਂਟ ਸਰਵਿਸ ਪਰ ਲੱਗ ਗਿਆ ਤਾ ਜੀ।
ਲਓ ਜੀ।
ਹਾਂਜੀ।
ਆਹ ਦੇਖੋ ਜੀ, ਯਾਦ ਪੁਰਾਣੀ ਉਹਨਾਂ ਨੇ ਆਪਣੀ ਡੀ ਮਾਡਲ ਗੱਡੀ ਦੀ ਦੱਸਤੀ। ਤੁਸੀਂ ਦੇਖੋ, ਬਜਾਜ ਚੇਤਕ ਦੀਆਂ ਆਪਾਂ ਗੱਲਾਂ ਕਰ ਰਹੇ ਹਾਂ, ਪੁੱਛਦੇ ਆ ਇਹਨਾਂ ਤੋਂ।
ਹਾਂਜੀ।
ਇਹ ਦੱਸ ਦੇਣਗੇ ਸ਼ਾਇਦ। ਦੇਖੋ ਜੀ, ਅੰਦਾਜ਼ਾ ਲਗਾ ਕੇ ਨੰਬਰ ਦੇਖ ਕੇ ਦੱਸਿਓ ਕਿ ਇਹ ਸਕੂਟਰ ਦਾ ਮਾਡਲ ਕਿਹੜਾ ਹੈ, ਕਿਹੜੇ ਈਅਰ ਦਾ ਮਾਡਲ ਹੈ। ਬਸ ਆਹੀ ਪੁੱਛਣਾ ਜੀ ਤੁਹਾਨੂੰ। ਇੱਕ ਸਵਾਲ ਹੋਰ ਪੁੱਛ ਲੈਂਦੇ ਹਾਂ ਜੀ ਆਪਾਂ। ਇੱਕ ਤਾਂ ਮਾਡਲ ਪੁੱਛਦੇ ਹਾਂ ਜੀ ਇਹਨਾਂ ਤੋਂ।
ਹਾਂਜੀ।
ਇੱਕ ਪੁੱਛਦੇ ਕੀਮਤ ਕਿੰਨੀ ਸੀਗੀ ਜੀ, ਇਹ ਵੀ ਦੇਖਦੇ ਆਂ ਵੀ ਕੌਣ ਦੱਸਦਾ ਜੀ।
ਹਾਂਜੀ, ਹਾਂਜੀ।
ਬਜਾਜ ਚੇਤਕ ਸਕੂਟਰ ਦੇਖੋ, ਆਹ ਮਾਡਲ ਵੀ ਦੱਸਿਓ ਤੇ ਇਹ ਕਿੰਨੇ ਕੁ ਦਾ ਹੁੰਦਾ ਸੀਗਾ, ਤੁਸੀਂ ਕਿੰਨੇ ਕੁ ਦਾ ਖਰੀਦਿਆ ਸੀਗਾ ਜੀ, ਔਰ ਏਜੰਸੀ ਦਾ ਨਾਮ ਵੀ ਦੱਸਿਓ ਜਿੱਥੋਂ ਇਹ, ਦੇਖੋ ਪੁਰਾਣੀ ਯਾਦ ਹੈ ਇਹ।
ਹਾਂਜੀ।
ਇਹ ਯਾਦਾਂ ਬੜੀਆਂ ਵਧੀਆ ਚੀਜ਼ਾਂ ਹੁੰਦੀਆਂ ਨੇ ਨਾ ਜੀ।
ਹਾਂਜੀ, ਹਾਂਜੀ।
ਤਾਂ ਕਦੋਂ ਤੁਸੀਂ ਪਹਿਲਾ ਸਕੂਟਰ ਖਰੀਦਿਆ ਸੀ? ਆਪਾਂ ਇਹਨਾਂ ਤੋਂ ਕੰਟੈਂਟ ਦੇਖੋ ਬਣਾ ਰਹੇ ਹਾਂ ਆਪਾਂ ਤੁਹਾਡੇ ਲਈ ਜੀ। ਤੁਸੀਂ ਦੱਸਣਾ ਹੈ, ਜੇਕਰ ਤੁਸੀਂ ਬਜਾਜ ਚੇਤਕ ਸਕੂਟਰ ਖਰੀਦਿਆ, ਚਲਾਇਆ ਹੈ, ਤਾਂ ਤੁਸੀਂ ਕਿੰਨੇ ਦਾ ਖਰੀਦਿਆ ਸੀ, ਕਿਹੜੀ ਏਜੰਸੀ ਤੋਂ ਖਰੀਦਿਆ ਸੀ, ਤੇ ਆਪਣੇ ਸਕੂਟਰ ਦਾ ਨੰਬਰ ਦੱਸ ਦਿਓ ਤਾਂ ਗੱਲ ਬਣ ਜੂਗੀ ਜੀ। ਆਹ ਦੇਖੋ ਜੀ, ਐਦਾਂ ਟੇਢਾ ਜਿਹਾ ਕਰਕੇ ਫੇਰ ਚੱਲਦਾ ਹੁੰਦਾ ਸੀਗਾ। ਇੱਧਰ ਆਇਓ ਜੀ ਜਰਾ, ਆਹ ਚੀਜ਼ ਦਿਖਾਈਏ ਜੀ। ਆਹ ਇੱਥੇ ਜੇ ਰਿਜ਼ਰਵ ਲੱਗ ਜਾਂਦਾ ਹੁੰਦਾ ਸੀ ਸਕੂਟਰ ਤਾਂ ਕੀ ਸੀਗਾ ਜੀ ਇੱਥੇ?
ਹਾਂ, ਇਹ ਸੀਗਾ ਰਿਜ਼ਰਵ ਵਾਲਾ ਜੀ ਇਹ।
ਆਹ ਰਿਜ਼ਰਵ ਜੀ।
ਹਾਂ, ਇਹ ਰਿਜ਼ਰਵ ਲੱਗ, ਇਦਾਂ ਘੁਮਾ ਦੋ, ਰਿਜ਼ਰਵ ਹੋ ਗਿਆ ਜੀ। ਇਹ ਰਿਜ਼ਰਵ ਚ ਲੱਗ ਗਿਆ ਜੀ।
ਵੀ ਰਿਜ਼ਰਵ ਲੱਗ ਗਿਆ।
ਰਿਜ਼ਰਵ ਲੱਗ ਗਿਆ ਜੀ।
ਪਹਿਲਾਂ।
ਪਹਿਲਾਂ ਉਹ ਫੁੱਲ ਮਾ ਸੀਗਾ ਜੀ, ਫਿਰ ਰਿਜ਼ਰਵ 'ਚ ਲੱਗ ਗਿਆ, ਰਿਜ਼ਰਵ 'ਚ ਲੱਗ ਕੇ ਇਹ 40-45 ਕਿਲੋਮੀਟਰ ਚੱਲ ਜਾਂਦਾ ਤਾ ਜੀ।
ਇੱਕ ਗੱਲ ਦੱਸਾਂ ਤੁਹਾਨੂੰ ਯਾਦ ਪੁਰਾਣੀ ਜੀ।
ਹਾਂਜੀ।
ਉਹ ਕਹਿੰਦੇ ਸਕੂਟਰ ਲੈ ਗਿਆ ਮੰਗਵਾਂ ਸਾਡਾ, ਰਿਜ਼ਰਵ ਲਾ ਕੇ ਦੇ ਗਿਆ।
ਹਾਂਜੀ। ਹਾਂਜੀ, ਹਾਂਜੀ। ਲੋਕ ਤੇਲ ਫੂਕ ਕੇ ਦੇ ਦਿੰਦੇ।
ਹਾਂ, ਤੇਲ ਫੂਕ ਕੇ ਰਿਜ਼ਰਵ ਲਾ ਕੇ ਦੇ ਜਾਣਾ ਜੀ।
ਰਿਜ਼ਰਵ ਲਾ ਕੇ ਦੇ ਜਾਣਾ, ਹਾਂਜੀ, ਹਾਂਜੀ।
ਦੇਖੋ, ਉਦੋਂ 50 ਕੁ ਰੁਪਏ, 40 ਰੁਪਏ ਦਾ ਤੇਲ ਪਾਉਣਾ ਜੀ।
ਹਾਂਜੀ।
ਚਲਾ ਲੈਣਾ ਆਪਣਾ, ਰਿਜ਼ਰਵ ਲਾ ਕੇ ਛੱਡ ਜਾਣਾ ਜੀ। ਜੇ ਤੁਹਾਡੀ ਕੋਈ ਯਾਦ ਹੈ ਤਾਂ ਜ਼ਰੂਰ ਕਰਿਓ ਕਮੈਂਟ ਜੀ।
ਜਿਹੜੀ ਅਸੀਂ 3011 ਗੱਡੀ ਲਈ ਤੀ ਜੀ, ਉਦੋਂ 2 ਰੁਪਏ ਲੀਟਰ ਤੇਲ ਸੀਗਾ ਜੀ।
ਅੱਛਾ।
ਹਾਂਜੀ ਹਾਂ, ਸੰਨ 80 ਮਾ ਅਸੀਂ ਲਈ ਤੀ ਜੀ 81 ਚ, 2 ਰੁਪਏ ਲੀਟਰ, 2 ਰੁਪਏ 3 ਪੈਸੇ ਲੀਟਰ ਅਸੀਂ ਤੇਲ ਪਵਾਇਆ, ਮੈਂ ਖੁਦ ਪਵਾਇਆ ਜੀ 2 ਰੁਪਏ 3 ਪੈਸੇ ਲੀਟਰ ਡੀਜ਼ਲ।
ਵਾਹ ਜੀ ਵਾਹ।
ਹਾਂਜੀ, ਹਾਂ।
ਲਓ ਜੀ, ਤੁਸੀਂ ਵੀ ਕਰਿਓ ਕਮੈਂਟ ਜੀ, ਕੋਈ ਪੁਰਾਣਾ ਰੇਟ ਦੱਸ ਦਿਓ ਪੈਟਰੋਲ ਦਾ, ਡੀਜ਼ਲ ਦਾ ਜੀ। ਦੇਖੋ, ਇਹ ਯਾਦਾਂ ਅਸੀਂ ਪਰੋ ਰਹੇ ਹਾਂ, ਯਾਦਾਂ ਜਿਹੜੀਆਂ ਹੈ ਤਾਜ਼ਾ ਕਰ ਰਹੇ ਹਾਂ ਜੀ, ਇਸੇ ਕਰਕੇ ਵੀਡੀਓ ਬਣਾ ਰਹੇ ਹਾਂ। ਇੱਥੇ ਲਾਈਟ ਤੇ ਪਾਇਓ ਜੀ ਕੈਮਰਾ ਜੀ। ਆਹ ਦੇਖੋ ਜੀ, ਆਹ ਲਾਈਟ ਹੈ ਜੀ। ਇੱਥੇ ਏਜੰਸੀ ਵਾਲੇ ਲਾ ਦਿੰਦੇ ਹੁੰਦੇ ਸੀ ਸਟਿੱਕਰ ਆਪਣਾ ਜੀ।
ਹਾਂਜੀ, ਹਾਂਜੀ।
ਪਰ ਜਿਹੜਾ ਮੋਟਰ vehicle act ਸੀਗਾ, ਉਹ ਕਹਿੰਦਾ ਸੀਗਾ ਇਹ ਕਾਲਾ ਕਰਨਾ ਜੀ।
ਕਾਲੀ ਰੱਖੋ ਜੀ ਇਹਨੂੰ ਅੱਧੀ।
ਕਾਲੀ ਰੱਖੋ।
ਹਾਂਜੀ, ਹਾਂ।
ਉਹ ਕੰਪਨੀ ਵਾਲੇ ਇੱਥੇ ਆਪਣਾ ਲਾ ਦਿੰਦੇ ਸੀਗੇ ਜੀ।
ਹਾਂਜੀ, ਹਾਂਜੀ।
ਹਾਂ, ਜੇ ਰਾਤ ਨੂੰ ਚੱਲਦੇ ਸੀ, ਲਾਈਟ ਪੈਂਦੀ ਸੀ ਚੇਤਕ ਸਕੂਟਰ ਦੀ, ਕਿਆ ਨਜ਼ਾਰਾ ਸੀਗਾ ਜੀ, ਹੈਂ?
ਜਿਉਂ ਜਿਉਂ ਰੇਸ ਦੇਈ ਜਾਣੀ, ਲਾਈਟ ਵਧੀ ਜਾਣੀ।
ਹਾਂ, ਲਾਈਟ ਵਧੀ ਜਾਣੀ ਜੀ।
ਹਾਂਜੀ, ਹਾਂ।
ਜਿਉਂ ਜਿਉਂ। ਵਾਹ, ਵਾਹ ਜੀ ਵਾਹ। ਆਹ ਪਿੱਛੇ ਵੀ ਪਾਏ ਦੀ ਲਾਈਟ ਤੇ ਕੈਮਰਾ ਜੀ। ਆਹ ਦੇਖੋ ਜੀ, ਬੈਕ ਲਾਈਟ ਜੀ ਇਸ ਦੀ। ਔਰ ਨੰਬਰ ਪਲੇਟਾਂ ਲੋਹੇ ਦੀਆਂ ਹੁੰਦੀਆਂ ਸੀ ਜਦ ਜੀ।
ਹਾਂਜੀ, ਲੋਹੇ ਦੀਆਂ, ਹਾਂਜੀ, ਹਾਂਜੀ।
ਲੋਹੇ ਦੀਆਂ ਹੁੰਦੀਆਂ ਸੀ, ਪੇਂਟਰ ਕੋਲ ਜਾ ਕੇ ਲਿਖਾਉਂਦੇ ਸੀਗੇ।
ਪੇਂਟਰ ਕੋਲ ਜਾ ਕੇ ਲਿਖਾਉਣੀਆਂ ਪੈਂਦੀਆਂ।
ਹਾਂ, ਇੱਕ ਦੋ ਪੇਂਟਰ ਹੁੰਦੇ ਸੀਗੇ।
ਹਾਂ, ਇਹ ਵੀ ਰਿਵਾਜ ਹੁੰਦਾ ਤਾ ਜੀ ਸਟੱਪਣੀ ਤਾਰਨੇ ਦਾ।
ਹਾਂ।
ਸਟੱਪਣੀ ਤਾਰ ਕੇ ਚਲਾਉਣਾ ਵੀ ਰਿਵਾਜ ਆ, ਬਿਲਕੁਲ ਸਾਹ ਵੀ ਤਾਰ ਦਿੰਦੇ ਤੇ ਜੀ।
ਟੌਰ ਰੱਖਦੇ ਸੀ ਨਾ।
ਹਾਂਜੀ, ਹਾਂ।
ਜਿਹੜੇ ਨਵੇਂ ਮੁੰਡੇ ਸੀ ਸਟੱਪਣੀ ਤੋਂ ਬਿਨਾਂ।
ਰੱਖਦੇ, ਹਾਂਜੀ, ਸਟੱਪਣੀ ਤੋਂ।
ਅੱਛਾ, ਜਿਹੜਾ ਕਾਲਜ ਜਾਂਦਾ ਸੀਗਾ ਨਾ ਜੀ ਪਹਿਲੇ ਦਿਨ, ਉਹ ਬਾਪੂ ਦਾ ਸਕੂਟਰ ਲੈ ਕੇ ਜਾਣਾ ਉਹਨੇ, ਤੇ ਦੂਏ ਦਿਨ ਉਹਨੇ ਸਟੱਪਣੀ ਲਾਹ ਕੇ ਲੈ ਕੇ ਜਾਣਾ।
ਹਾਂਜੀ। ਹਾਂਜੀ। ਲਾ ਕੇ ਲਿਆਉਣਾ। ਫਿਰ ਬਾਪੂ ਨੇ ਗਾਲਾਂ ਕੱਢਣੀਆਂ, ਫਿਰ ਸਟੱਪਣੀ ਲਵਾਉਣੀ ਉਹਨਾਂ ਵੀ ਮੈਂ ਤਾਂ ਸਮਾਨ ਢੋਣ ਵਾਸਤੇ ਲਿਆ, ਮਾੜਾ ਮੋਟਾ ਸਮਾਨ ਵੀ ਲਿਆਉਣਾ ਹੈ। ਹਾਂਜੀ।
ਉਹ ਨਹੀਂ, ਹੈ ਸੀ ਇਹ ਦਿੱਕਤ।
ਹਾਂਜੀ, ਹਾਂਜੀ।
ਆਹ ਸਟੱਪਣੀ ਵਾਲੀ ਗੱਲ ਤਾਂ ਬਹੁਤ ਵਧੀਆ ਹੈ, ਹਾਂਜੀ। ਔਰ ਕਈ ਸਟੱਪਣੀ ਕਹਿੰਦੇ ਸੀ, ਕਈ ਸਟੈਪਣੀ ਕਹਿੰਦੇ ਸੀਗੇ।
ਹਾਂਜੀ,
ਹਾਂ, ਇਹ ਵੀ ਪੰਜਾਬ 'ਚ ਰਿਵਾਜ ਹੈ ਜੀ। ਆਹ ਦੇਖੋ ਜੀ, ਚੇਤਕ ਸਕੂਟਰ ਦਿਖਾ ਰਹੇ ਹਾਂ ਤੁਹਾਨੂੰ, ਪੁਰਾਣਾ ਸਕੂਟਰ ਹੈ, ਬਾਈ ਜੀ ਨੇ ਸੰਭਾਲ ਕੇ ਰੱਖਿਆ। ਫਿਰ ਇਹ ਅੱਛਾ, ਜੇ ਵਿਕਦਾ ਹੋਵੇ ਅੱਜ ਕੱਲ੍ਹ ਕਿਤੇ ਰੇਟ ਬਹੁਤ ਹੈ ਇਹਦਾ।
ਰੇਟ ਤਾਂ ਬਹੁਤ ਜ਼ਿਆਦਾ ਜੀ, ਪਰ ਅਸੀਂ ਇਹਨੂੰ ਮੋਡੀਫਾਈ ਕਰਾਉਣਾ ਜੀ, ਅਸੀਂ ਵੀ ਤਿਆਰ ਕਰਾਉਣਾ ਜੀ।
ਅੱਛਾ, ਤਿਆਰ ਕਰਾਉਣਾ ਹੈ।
ਹਾਂਜੀ, ਹਾਂਜੀ।
ਮੈਂ ਕਹਿੰਦਾ ਜੇ ਲੱਖ, 1.5 ਲੱਖ, 2 ਲੱਖ ਦਵਾ ਦਈਏ ਫੇਰ?
ਨਹੀਂ ਜੀ ਨਹੀਂ, ਅਸੀਂ ਸਾਰੀਆਂ ਯਾਦਾਂ ਜੁੜੀਆਂ ਇਹਦੇ ਨਾਲ, ਅਸੀਂ ਇਹਨੂੰ ਮਤਲਬ ਤਿਆਰ ਕਰਾਵਾਂਗੇ ਜੀ।
ਅੱਛਾ, ਜਿੰਨੇ ਮਰਜ਼ੀ ਪੈਸੇ ਮਿਲ ਜਾਣ, ਵੇਚਣਾ ਨਹੀਂ ਹੈ।
ਨਹੀਂ, ਵੇਚਣਾ ਨਹੀਂ ਜੀ।
ਆਹ ਦੇਖੋ ਜੀ, ਚੀਜ਼ਾਂ ਨਾਲ ਵੀ ਪਿਆਰ ਹੋ ਜਾਂਦਾ ਜੀ। ਆਹ ਦੇਖੋ, ਬਜਾਜ ਚੇਤਕ ਸਕੂਟਰ ਨਾਲ ਬਾਈ ਜੀ ਨੂੰ ਪਿਆਰ ਹੈ, ਕਹਿੰਦੇ ਇਹਨੂੰ ਤਿਆਰ ਕਰਾਉਣਾ ਹੈ ਤੇ ਚੱਲਦੀ ਹਾਲਤ 'ਚ ਕਰਨਾ ਜੀ। ਆਹ ਇੱਕ ਚੀਜ਼ ਹੋਰ ਦਿਖਾਉਂਦੇ ਆ ਜੀ, ਚਾਬੀ ਲਾਉਣ ਦਾ ਸਿਸਟਮ। ਇੱਥੇ ਪਾਇਓ ਜੀ ਕੈਮਰਾ, ਕਲੋਜ਼ ਕਰਿਓ ਜੀ ਥੋੜ੍ਹਾ ਜਿਹਾ। ਆਹ ਦੇਖੋ, ਆਹ ਇਦਾਂ ਹੁੰਦਾ ਸੀ, ਅੱਗੇ ਜੁਗਾੜ ਜਿਹਾ ਲੱਗਿਆ ਜੀ। ਹਾਂਜੀ।
ਹਾਂਜੀ, ਹਾਂਜੀ।
ਇਹਦੇ 'ਚ ਚਾਬੀ ਲਾ ਕੇ ਫੇਰ ਇਹ ਚੱਲਦੀ ਹੁੰਦੀ ਸੀ, ਐਦਾਂ ਸਕੂਟਰ ਚੱਲਦਾ ਸੀਗਾ। ਆਹ ਇੱਕ ਟੋਕਰੀ ਜੀ, ਮੈਂ ਕਹਿੰਦਾ ਏਜੰਸੀ ਵਾਲੇ ਹੀ ਲਾ ਦਿੰਦੇ ਹੁੰਦੇ ਸੀਗੇ।
ਹਾਂ ਜੀ, ਇਹਦੇ ਸਮਾਨ ਰੱਖ ਹੋ ਜਾਂਦਾ ਜੀ ਕਾਫੀ।
ਹਾਂਜੀ ਹਾਂ, ਸਮਾਨ ਰੱਖਣ ਵਾਸਤੇ ਬਣਾਈ ਹੋਈ ਤੀ ਜੀ। ਆਪਣਾ ਸਬਜ਼ੀ ਭਾਜੀ ਜੋ ਬਾਜ਼ਾਰ ਤੋਂ ਲੈ ਕੇ ਆਉਣੀ, ਇਹਦੇ 'ਚ ਰੱਖ ਲੈਣੀ ਜੀ।
ਇਹ 'ਚ ਰੱਖ ਲੈਣੀ ਜੀ।
ਹਾਂਜੀ, ਹਾਂਜੀ।
ਕਿਆ ਕਮਾਲ ਦੀ ਗੱਲ ਹੈ ਜੀ। ਆਹ ਦੇਖੋ ਜੀ, ਹੁਣ ਤੁਹਾਨੂੰ ਦਿਖਾਉਂਦੇ ਹਾਂ ਪੈਟਰੋਲ ਪਾਉਣ ਦਾ ਸਿਸਟਮ। ਆਹ ਢਿੱਬਰੀ ਜਿਹੀ ਲੱਗੀ ਹੁੰਦੀ ਸੀਗੀ।
ਹਾਂਜੀ, ਹਾਂਜੀ।
ਐਦਾਂ ਖੋਲਦੇ ਸੀਗੇ, ਫੇਰ ਖੋਲ ਕੇ ਫੇਰ ਪੈਂਦਾ ਸੀਗਾ ਜੀ ਪੈਟਰੋਲ, ਫੇਰ ਇਹਨੂੰ ਬੰਦ ਕਰ ਦਿੰਦੇ ਸੀਗੇ।
ਹਾਂਜੀ। ਬੰਦ ਕਰ ਦਿੰਦੇ ਤੇ,
ਔਰ ਪੈਟਰੋਲ ਚੋਰੀ ਵੀ ਹੋ ਜਾਂਦਾ ਸੀ ਕਈ ਵਾਰੀ, ਹੈ ਨਾ ਜੀ?
ਹਾਂਜੀ।
ਕਿਉਂਕਿ ਲੌਕ ਲੂਕ ਤਾਂ ਹੁੰਦਾ ਨਹੀਂ ਸੀਗਾ।
ਲੌਕ ਨਹੀਂ ਤਾਂ ਹੁੰਦਾ ਜੀ ਇਹਨੂੰ।
ਹਾਂ।
ਹਾਂਜੀ, ਹਾਂਜੀ।
ਲਓ ਜੀ, ਆਹ ਹੈ ਸਕੂਟਰ ਤੁਹਾਨੂੰ ਦਿਖਾਇਆ ਜੀ ਬਜਾਜ ਚੇਤਕ। ਤੁਹਾਡੇ ਕੋਲ ਕਿਹੜਾ ਸਕੂਟਰ ਸੀ ਉਦੋਂ? ਇੱਕ ਵੈਸਪਾ ਸਕੂਟਰ ਵੀ ਚੱਲਦਾ ਹੁੰਦਾ ਸੀ।
ਹਾਂਜੀ, ਵੈਸਪਾ ਦਾ ਪ੍ਰੀਆ ਤਾ ਜੀ।
ਹਾਂ, ਪ੍ਰੀਆ ਸੀਗਾ ਜੀ।
ਹਾਂਜੀ, ਹਾਂਜੀ।
ਆਹ ਦੋ ਮਾਡਲ ਦਾ ਸੀ ਦੱਸਦੇ, ਇੱਕ ਚੇਤਕ ਜੀ।
ਹਾਂ ਜੀ। ਹਾਂਜੀ, ਹਾਂ।
ਕੋਈ ਹੋਰ ਵੀ ਹੈ?
ਲੰਬਰੇਟਾ ਦਾ ਜੀ।
ਲੰਬਰੇਟਾ ਸੀਗਾ, ਹਾਂ, ਇੱਕ ਲੰਬਰੇਟਾ ਵੀ।
ਮਤਲਬ ਸਭ ਤੋਂ ਵਧੀਆ ਇਹ ਮੰਨਿਆ ਜਾਂਦਾ ਤਾ ਜੀ।
ਟੋਰੀਫਾਈਡ ਇਹ ਸੀਗਾ।
ਟੋਰੀਫਾਈਡ ਇਹ ਸੀਗਾ। ਹਾਂਜੀ, ਹਾਂਜੀ।
ਦੇਖੋ ਜੀ, ਚੇਤਕ ਸਕੂਟਰ ਦੇ ਨਾਲ ਕੋਈ ਗੀਤ ਗਾਣਾ ਜੇਕਰ ਹੈਗਾ ਨਾ ਪੰਜਾਬੀ, ਤਾਂ ਉਹ ਵੀ ਦੱਸ ਦਿਓ ਜੀ। ਕਈ ਲੋਕ ਅੱਜ ਕੱਲ੍ਹ ਰੰਗ ਰੁੰਗ ਵੀ ਕਰਾਉਂਦੇ ਆ।
ਹਾਂਜੀ, ਹਾਂਜੀ।
ਚੇਤਕ ਸਕੂਟਰ ਨੂੰ ਰੰਗ ਕਰਾ ਕੇ ਗਾਣੇ ਗੁਣੇ ਬਹੁਤ ਬਣੇ ਹੋਏ ਜੀ ਅੱਜ ਕੱਲ੍ਹ ਜੀ।
ਹਾਂਜੀ।
YouTube ਤੇ ਬਹੁਤ ਪਏ ਆ ਗਾਣੇ ਜੀ।
ਬਹੁਤ ਆਏ ਹੋਏ ਜੀ ਚੇਤਕ ਦੇ।
ਲਓ ਜੀ, ਆਹ ਚੇਤਕ ਦੀ ਯਾਦ ਪੁਰਾਣੀ, ਇੱਕ ਇੱਕ ਚੀਜ਼ ਦਿਖਾਣੀ ਜੀ। ਆਹ ਬ੍ਰੇਕ ਦਿਖਾਣੀ ਆਪਾਂ ਨੇ। ਆਹ ਲਿਆਓ ਜੀ, ਕੈਮਰਾ ਪਾਓ ਜੀ। ਆਹ ਚੇਤਕ ਸਕੂਟਰ ਦੀ ਬ੍ਰੇਕ ਹੈ ਜੀ ਤੇ ਆਹ ਹੈ ਕਿੱਕ ਜੀ।
ਹਾਂਜੀ, ਕਿੱਕ।
ਮਾੜਾ ਬੰਦਾ ਕਿੱਕ ਨਹੀਂ ਮਾਰ ਸਕਦਾ ਸੀ।
ਹਾਂਜੀ, ਹਾਂਜੀ, ਹਾਂਜੀ।
ਹੈਂ?
ਹਾਂਜੀ।
ਮਾੜਾ ਬੰਦਾ ਕਿੱਕ ਨਹੀਂ ਸੀ ਮਾਰ ਸਕਦਾ ਵੀ ਕਿੱਕ ਵੀ ਬੈਕ ਵੀ ਮਾਰ ਦਿੰਦੀ ਸੀ।
ਮਾਰ ਦਿੱਤੀ ਜੀ ਕਿੱਕ।
ਕਈ ਵਾਰੀ ਬੈਕ ਮਾਰ ਦਿੰਦੀ ਸੀਗੀ ਜੀ। ਵਾਹ ਜੀ ਵਾਹ, ਚੇਤਕ ਸਕੂਟਰ ਦੀ ਯਾਦ ਪੁਰਾਣੀ। ਕਿੱਦਾਂ ਦਾ ਲੱਗਿਆ ਵੀਡੀਓ, ਕਿੱਦਾਂ ਦੀਆਂ ਲੱਗੀਆਂ ਗੱਲਾਂ ਬਾਤਾਂ? ਇੱਕ ਯਾਦਾਂ ਜੀਆਂ ਪੁਰਾਣੀਆਂ ਅਸੀਂ ਤਾਜ਼ੀਆਂ ਕਰਤੀਆਂ ਜੀ, ਸਾਡੀਆਂ ਵੀ ਤਾਜ਼ੀਆਂ ਹੋ ਗਈਆਂ, ਤੁਹਾਡੀਆਂ ਵੀ ਤਾਜ਼ੀਆਂ ਹੋ ਗਈਆਂ। ਮੈਂ ਫੇਰ ਕਹਿ ਰਿਹਾ, ਆਪਣੇ ਸਕੂਟਰ ਦਾ, ਆਪਣੀਆਂ ਗੱਡੀਆਂ ਦੇ, ਪੁਰਾਣੀਆਂ ਗੱਡੀਆਂ ਦੇ ਮਾਡਲ ਨੰਬਰ ਦੱਸ ਕੇ ਜ਼ਰੂਰ ਜਿਹੜਾ ਹੈ ਕਮੈਂਟ ਸੈਕਸ਼ਨ 'ਚ ਲਿਖਿਓ ਜੀ। ਫੇਰ ਦੱਸ ਦਈਏ, ਨੰਬਰ ਦੇਖੋ ਜੀ, PB 27 5945 ਜੀ।
ਹਾਂਜੀ।
ਮਾਡਲ ਦੱਸਣਾ ਜੀ ਤੁਸੀਂ, ਇਹ ਦੇਖ ਕੇ, ਨੰਬਰ ਦੇਖ ਕੇ ਦੱਸਣਾ ਇਹ ਕਿਹੜੇ ਸਾਲ ਦਾ ਮਾਡਲ ਹੋ ਸਕਦਾ ਜੀ। ਇਹਨਾਂ ਤੋਂ ਹੀ ਪੁੱਛਦੇ ਆ।
ਹਾਂਜੀ, ਹਾਂਜੀ, ਹਾਂਜੀ।
ਦੱਸਣਾ ਨਹੀਂ ਆਪਾਂ ਨੇ।
ਆਪਾਂ ਨੇ ਨਹੀਂ ਦੱਸਣਾ ਜੀ।
ਹਾਂ।
ਜਿਹੜੇ ਸਾਡੇ ਕੋਲ ਟਰੱਕ ਸੀ ਜੀ, PUR 3011, ਉਹ 74 ਮਾਡਲ ਤਾ ਜੀ।
ਉਹ ਚਾਹਤ ਉਹ PUR, ਚਲੋ ਦੱਸਤਾ ਆਪਾਂ ਨੇ।
74 ਮਾਡਲ ਦਾ ਜੀ। ਇਹ ਨਹੀਂ ਦੱਸਣਾ ਜੀ ਆਪਾਂ ਨੇ।
ਇਹ ਨਹੀਂ ਦੱਸਣਾ ਜੀ, ਇਹ ਦੱਸਣਗੇ ਜੀ।
ਇਹ ਸਰੋਤਿਆਂ ਤੋਂ ਪੁੱਛਦੇ ਆ ਜੀ।
ਹਾਂ, ਸਰੋਤਿਆਂ ਤੋਂ ਪੁੱਛਦੇ ਆ ਜੀ, ਇਹ ਤੁਹਾਡੇ ਤੋਂ ਪੁੱਛਦੇ ਆ ਜੀ। ਜ਼ਰੂਰ ਦੱਸਿਓ ਸਰੋਤੇ, ਦਰਸ਼ਕ, ਜੋ ਮਰਜ਼ੀ ਕਹਿ ਲਈਏ ਇਹਨਾਂ ਨੂੰ।
ਕਹਿ ਲਈਏ, ਹਾਂਜੀ, ਹਾਂਜੀ।
ਸੱਜਣ ਮਿੱਤਰ ਪਿਆਰੇ ਆ ਜੀ ਸਾਡੇ ਇਹ।
ਹਾਂਜੀ, ਹਾਂਜੀ।
ਹਾਂ, ਇਹਨਾਂ ਨਾਲ ਬਹੁਤ ਪਿਆਰ ਹੈ ਜੀ।
ਹਾਂਜੀ।
ਪੰਜਾਬ ਭਰ ਦੇ ਵਿੱਚ ਤੁਸੀਂ ਸਾਡੇ ਵੀਡੀਓਜ਼ ਦੇਖਦੇ ਹੋ ਜੀ। ਮੈਂ ਕਹਿੰਦਾ ਜੀ ਜਰੂਰ ਇਹ ਯਾਦ ਨੂੰ ਜਿਹੜੀ ਅਸੀਂ ਤਾਜ਼ੀ ਕੀਤੀ ਹੈ, ਇਹਦੇ ਬਾਰੇ ਕੋਈ ਨਾ ਕੋਈ ਗੱਲਬਾਤ ਜਰੂਰ ਲਿਖੋ ਜੀ। ਧੰਨਵਾਦ ਜੀ, ਸ਼ੁਕਰੀਆ ਜੀ, ਮਿਹਰਬਾਨੀ ਜੀ।
ਮਿਹਰਬਾਨੀ ਜੀ, ਮਿਹਰਬਾਨੀ।